ਲਾਡੋਵਾਲ ਟੋਲ ਪਲਾਜ਼ਾ ਤੇ ਮੌਜੂਦ ਹੈ, ਜਿੱਥੇ ਟਰੱਕ ਆਪਰੇਟਰ ਦੇ ਵੱਲੋਂ ਧਰਨਾ ਦਿੱਤਾ ਗਿਆ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਚੁੱਕਿਆ ਹੈ ਤਾਂ ਹੁਣ ਉੱਠਣ ਦੇ ਲਈ ਕਿਹਾ ਜਾ ਰਿਹਾ ਹੈ। ਤਾਂ ਅਫਸਰ ਅਤੇ ਮੁਲਾਜ਼ਮ ਜਿਹੜੇ ਕਿ ਇੱਥੇ ਤਾਇਨਾਤ ਕੀਤੇ ਗਏ ਸੀ ਵੱਡੀ ਗਿਣਤੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਹੁਣ ਇਹਨਾਂ ਨੂੰ ਉਠਾਇਆ ਜਾ ਰਿਹਾ ਹੈ। ਤਾਂ ਵਾਰਨਿੰਗ ਹੈ ਜਿਹੜੀ ਕਿ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਜਾ ਰਹੀ ਹੈ, ਤਾਂ ਧਰਨਾ ਜਿਹੜਾ ਕਿ ਉਹਨੂੰ ਖੁਲਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਲਾਡੋਵਾਲ ਟੋਲ ਪਲਾਜ਼ਾ ਜੀ, ਜਿੱਥੇ ਆਲ ਪੰਜਾਬ ਟਰੱਕ ਆਪਰੇਟਰਾਂ ਦੇ ਵੱਲੋਂ ਜਾਮ ਲਗਾ ਦਿੱਤਾ ਗਿਆ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਇਹ ਜਾਮ ਨੂੰ ਖੁਲਾ ਦਿੱਤਾ ਗਿਆ, ਤਾਂ ਹੁਣ ਆਵਾਜਾਈ ਸ਼ੁਰੂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਜਿੰਨੇ ਵੀ ਧਰਨਾਕਾਰੀ ਨੇ ਸਾਰਿਆਂ ਨੂੰ ਇੱਥੋਂ ਦੀ ਹੁਣ ਉਠਾ ਕੇ ਤਾਂ ਹੁਣ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਉਸ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਕਿ ਸ਼ੁਰੂ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਟਰੱਕ ਆਪਰੇਟਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਤਾਂ ਹੁਣ ਉਹ ਪ੍ਰਦਰਸ਼ਨ ਹੈ ਜਿਹੜਾ ਕਿ ਪੁਲਿਸ ਦੇ ਵੱਲੋਂ ਖਤਮ ਕਰਵਾਇਆ ਗਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਅਫਸਰ ਅਤੇ ਮੁਲਾਜ਼ਮ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ। ਤਾਂ ਰਸਤਾ ਜਿਹੜਾ ਕਿ ਖੁਲਵਾਇਆ ਜਾ ਰਿਹਾ। ਸਰ, ਹੁਣ ਰੋਡ ਖੋਲ੍ਹ ਦਿੱਤਾ ਗਿਆ ਜੀ ਸਾਰਾ, ਤਾਂ ਤੁਸੀਂ ਦੇਖ ਸਕਦੇ ਹੋ।
ਇਹਨੂੰ ਕਰੋ ਯਾਰ।
ਤਾਂ ਇਹ ਤਸਵੀਰਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ ਨੇ।
ਟਰੱਕ ਆਪੇ ਚਲਾ ਕੇ ਸਾਈਡ ਤੇ ਕਰ, ਇਹਨੂੰ ਸਾਈਡ ਤੇ ਕਰੋ ਯਾਰ, ਆਪਣੇ ਮੁੰਡੇ ਹੈਗੇ ਤਾਂ ਚਲਾਉਣ ਵਾਲੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਢੰਗ ਦੇ ਨਾਲ ਜਿਹੜੇ ਟਰੱਕ ਖੜੇ ਕੀਤੇ ਗਏ ਸੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਇੱਥੋਂ ਦੀ ਹਟਾਉਣ ਨੂੰ ਕਿਹਾ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਹੁਣ ਟਰੱਕ ਆਪਰੇਟਰਾਂ ਨੂੰ ਜਿਹੜਾ ਕਿ ਇੱਥੋਂ ਦੀ ਖਦੇੜਿਆ ਜਾ ਰਿਹਾ ਹੈ। ਤਾਂ ਨੈਸ਼ਨਲ ਹਾਈਵੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਚਾਲੂ ਹੈ ਉਹ ਕਰਵਾ ਦਿੱਤਾ ਗਿਆ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਲਾਡੋਵਾਲ ਟੋਲ ਪਲਾਜ਼ਾ ਤੋਂ ਦਿਖਾ ਰਹੇ ਹਾਂ, ਜਿੱਥੇ ਹੁਣ ਦੋਨਾਂ ਸਾਈਡ ਤੋਂ ਧਰਨੇਕਾਰੀਆਂ ਨੂੰ ਜਿਹੜਾ ਕਿ ਇੱਥੋਂ ਉਠਾ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਟਰੱਕ ਖੜੇ ਕੀਤੇ ਗਏ ਸੀਗੇ, ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਸੀ, ਉਸ ਨੂੰ ਹੁਣ ਖੁਲਵਾਇਆ ਜਾ ਰਿਹਾ। ਟਰੱਕ ਨੇ ਜਿਹੜੇ ਕਿ ਪਰੇ ਕੀਤੇ ਜਾ ਰਹੇ ਨੇ। ਤਾਂ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਦੇ ਅਧਿਕਾਰੀ ਅਤੇ ਮੁਲਾਜ਼ਮ ਇੱਥੇ ਪਹੁੰਚ ਚੁੱਕੇ ਨੇ। ਟਰੱਕ ਆਪਰੇਟਰਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ, ਪਰ ਪ੍ਰਸ਼ਾਸਨ ਦੇ ਵੱਲੋਂ ਹੁਣ ਇਹਨਾਂ ਨੂੰ ਇੱਥੋਂ ਦੀ ਖਦੇੜਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਲਾਡੋਵਾਲ ਟੋਲ ਦੀਆਂ ਨੇ, ਜਿੱਥੇ ਆਪਰੇਟਰਾਂ ਦੇ ਵੱਲੋਂ ਜਾਮ ਹੈ ਲਗਾ ਦਿੱਤਾ ਗਿਆ। ਤਾਂ ਹੁਣ ਇਹ ਟਰੱਕ ਜਿਹੜੇ ਨੇ ਉਹ ਪਿੱਛੇ ਕਰਵਾਏ ਜਾ ਰਹੇ ਨੇ। ਤਾਂ ਇਸੇ ਟਰੱਕਾਂ ਦੇ ਜ਼ਰੀਏ ਜਿਹੜਾ ਕਿ ਰੋਡ ਉਹ ਬਲੋਕ ਕੀਤਾ ਗਿਆ ਸੀ, ਤਾਂ ਹੁਣ ਹਾਈਵੇ ਨੂੰ ਫਿਰ ਤੋਂ ਸ਼ੁਰੂ ਕਰਵਾਇਆ ਜਾ ਰਿਹਾ ਹੈ।
ਸਰ ਹੁਣ ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਸ਼ਾਸਨ ਏਡੀਸੀਪੀ ਰਮਨਦੀਪ ਭੁੱਲਰ ਇੱਥੇ ਮੌਜੂਦ ਨੇ। ਰਮਨਦੀਪ ਜੀ, ਹੁਣ ਦੋਵਾਂ ਸਾਈਡ ਤੋਂ ਜਾਮ ਖੋਲ ਦਿੱਤਾ ਗਿਆ ਜੀ। ਤਾਂ ਇਹ ਤਸਵੀਰਾਂ ਨੇ, ਟਰੱਕ ਜਿਹੜੇ ਕਿ ਰੋਡ ਦੇ ਵਿੱਚ ਖੜੇ ਕੀਤੇ ਗਏ ਸੀਗੇ। ਤਾਂ ਤੁਸੀਂ ਦੇਖੋ ਕਿਸ ਢੰਗ ਦੇ ਨਾਲ ਪੁਲਿਸ ਮੁਲਾਜ਼ਮ ਟਰੱਕਾਂ ਦੇ ਉੱਪਰ ਚੜ੍ਹ ਕੇ ਟਰੱਕਾਂ ਨੂੰ ਸਾਈਡ ਕਰਨ ਲਈ ਕਹਿ ਰਹੇ ਨੇ। ਤਾਂ ਦੂਸਰਾ ਟਰੱਕ ਵੀ ਖੜਿਆ ਸੀਗਾ, ਉਸ ਨੂੰ ਸਾਈਡ ਤੇ ਕਰਵਾਇਆ ਗਿਆ। ਤਾਂ ਦੋਨੋਂ ਇਸੇ ਟਰੱਕਾਂ ਦੇ ਜ਼ਰੀਏ ਜਿਹੜਾ ਕਿ ਨੈਸ਼ਨਲ ਹਾਈਵੇ ਹੈ ਉਹ ਜਾਮ ਕੀਤਾ ਗਿਆ ਸੀ, ਹੁਣ ਟਰੱਕ ਪਰੇ ਕੀਤੇ ਜਾ ਰਹੇ ਨੇ। ਤਾਂ ਰੂਟੀਨ ਦੀ ਤਰ੍ਹਾਂ ਹੁਣ ਰੋਡ ਆ ਲੋਕਾਂ ਦੇ ਲਈ ਫਿਰ ਤੋਂ ਸ਼ੁਰੂ ਹੋ ਚੁੱਕਿਆ ਹੋਇਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਤਾਂ ਫਿਰ ਤੋਂ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਟਰੱਕ ਆਪਰੇਟਰਾਂ ਦੇ ਵਿਚਕਾਰ ਜਿਹੜੀ ਕਿ ਧੱਕਾ ਮੁੱਕੀ ਹੈ ਉਹ ਕੀਤੀ ਜਾ ਰਹੀ। ਫਿਰ ਤੋਂ ਜਿਹੜੀ ਕਿ ਜਾਮ ਲਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਨੇ, ਫਿਰ ਤੋਂ ਜਿਹੜਾ ਕਿ ਜਾਮ ਲਾਉਣ ਦੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਸੀਗੀ, ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਇੱਥੋਂ ਦੀ ਖਦੇੜਿਆ ਜਾ ਰਿਹਾ ਹੈ।
ਜਦੋਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਮਰਦਾਬਾਦ, ਮਰਦਾਬਾਦ, ਮਰਦਾਬਾਦ।
ਤਾਂ ਨਾਅਰੇਬਾਜ਼ੀ ਹੈ ਜਿਹੜੀ ਕਿ ਉਹ ਵੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਖਿਲਾਫ।
ਜੇ ਕੋਈ ਵੀ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਤਾਂ ਰੋਡ ਹੈ ਜਿਹੜਾ ਕਿ ਇੱਕ ਵਾਰ ਫਿਰ ਤੋਂ ਨੈਸ਼ਨਲ ਹਾਈਵੇ ਹੈ ਉਹ ਚਾਲੂ ਕਰ ਦਿੱਤਾ ਗਿਆ ਆਮ ਲੋਕਾਂ ਦੇ ਲਈ।
ਜਦੋਂ ਤੁਹਾਡੇ ਨਾਲ ਹੋ ਗਈ ਤੇ ਐਸਡੀਐਮ ਸਾਹਿਬ ਇੱਥੇ ਰਹੂਗਾ।
ਤਾਂ ਜਾਮ ਹੈ ਜਿਹੜਾ ਕਿ ਉਹ ਵੱਡੀ ਗਿਣਤੀ ਵਿੱਚ ਲੱਗ ਚੁੱਕਿਆ ਹੈ, ਕਈ ਕਿਲੋਮੀਟਰ ਤੱਕ ਜਿਹੜਾ ਕਿ ਜਾਮ ਹੈ ਉਹ ਲੱਗ ਚੁੱਕਿਆ ਹੋਇਆ ਹੈ।
ਜੇ ਧੱਕਾ ਕਰੋਗੇ ਤਾਂ ਅਸੀਂ ਵੀ ਧੱਕਾ ਕਰਨ ਤਿਆਰ ਰਹਿਣਾ।
ਤਾਂ ਹੁਣ ਗੱਲਬਾਤ ਵੀ ਕਰਾਂਗੇ।
ਇਹ ਧੱਕਾਸ਼ਾਹੀ ਨਹੀਂ ਚੱਲੂਗੀ।
ਤਾਂ ਤੁਸੀਂ ਦੇਖ ਸਕਦੇ ਹੋ,
ਜਿਹੜੇ ਪਿਆਰ ਨਾਲ ਤੁਹਾਨੂੰ ਦੱਸਿਆ ਵੀ ਲੋਕੀ ਪਬਲਿਕ ਪਰੇਸ਼ਾਨ ਆ, ਤਾਂ ਅਸੀਂ ਸਾਨੂੰ ਵੀ ਪਤਾ ਆ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਕਿ ਰੋਡ ਹੈ ਸਰ ਹੁਣ ਨੈਸ਼ਨਲ ਹਾਈਵੇ ਖੁਲਵਾ ਦਿੱਤਾ ਗਿਆ ਦੋਨਾਂ ਸਾਈਡ ਤੋਂ।
ਠੇਕੇਦਾਰ ਨੂੰ ਤੁਸੀਂ ਫੜਨ ਦੀ ਕੋਸ਼ਿਸ਼ ਕਰਦੇ ਆ, ਇਹ ਧੱਕਾ ਅਸੀਂ ਨਹੀਂ ਚੱਲਣ ਦੇਵਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਲਾਡੋਵਾਲ ਟੋਲ ਪਲਾਜ਼ਾ ਦੀਆਂ, ਜਿੱਥੇ ਹੁਣ ਤੁਸੀਂ ਦੇਖ ਸਕਦੇ ਹੋ ਜਾਮ ਜ਼ਰੂਰ ਲੱਗਾ ਹੋਇਆ ਨਜ਼ਰ ਆ ਰਿਹਾ, ਕਈ ਕਿਲੋਮੀਟਰ ਤੱਕ ਜਾਮ ਹੈ ਜਿਹੜਾ ਕਿ ਉਹ ਲੱਗ ਚੁੱਕਿਆ ਸੀਗਾ। ਤਾਂ ਹੁਣ ਲੋਕ ਇੱਥੋਂ ਦੀ ਅੱਗੇ ਵਧਣਾ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਧਰਨਾਕਾਰੀਆਂ ਨੂੰ ਇੱਕ ਵਾਰ ਫਿਰ ਤੋਂ ਰੋਡ ਦੀ ਸਾਈਡ ਦੇ ਉੱਤੇ ਕਰ ਦਿੱਤਾ ਗਿਆ ਹੈ।
ਚਲੋ ਡਰਾਈਵਰ ਨੂੰ
ਤਾਂ ਇਹ ਤਸਵੀਰਾਂ ਨੇ ਹੁਣ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਕਿ
ਨਹੀਂ ਲਿਆਂਦੇ। ਬੈਠੋ ਬੰਦੇ, ਉਹ ਗੱਡੀਆਂ ਗੱਡੀਆਂ ਦੇ ਵਿੱਚ ਜਿਹੜਾ ਕੋਈ ਪੁਲਿਸ ਵਾਲਾ ਚੜਿਆ ਉਹਨੂੰ ਉਤਾਰੋ।
ਗੱਲਬਾਤ ਫਿਰ ਤੋਂ ਕਰਨ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ।
ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਤੇ ਜਿਹੜੇ ਵੀ ਸਾਡੀ ਗੱਡੀ ਨੂੰ ਕੋਈ ਇੱਧਰ ਉੱਧਰ ਲਿਜਾਣ ਦੀ ਕੋਸ਼ਿਸ਼ ਕੀਤੀ ਆ, ਉਹ ਟਰੱਕ ਵਾਲੇ ਨੂੰ ਬੇਨਤੀ ਆ ਬਈ
ਤਾਂ ਹੁਣ ਹੈਪੀ ਸੰਧੂ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਬੁਲਾਓ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਤਾਂ ਹੁਣ ਜਾਮ ਹੈ ਜਿਹੜਾ ਕਿ ਉਹ ਕਈ ਕਿਲੋਮੀਟਰ ਤੱਕ ਵੀ ਲੱਗਦਾ ਹੋਇਆ ਨਜ਼ਰ ਆਇਆ ਸੀ, ਪਰ ਹੁਣ ਨੈਸ਼ਨਲ ਹਾਈਵੇ ਹਾਈਵੇ ਦਿੱਲੀ ਅੰਮ੍ਰਿਤਸਰ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕਿਆ ਹੋਇਆ।
ਮੇਰੀ ਮੇਰੀ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਤੇ ਕੋਈ ਹੱਥੋਂ ਪਾਈ ਨਾ ਕਰੋ।
ਹਾਲਾਂਕਿ ਜਾਮ ਜ਼ਰੂਰ ਲੱਗਿਆ ਹੋਇਆ, ਪਰ ਹੁਣ ਧਰਨਾ ਜਿਹੜਾ ਕਿ ਪੁਲਿਸ ਦੇ ਵੱਲੋਂ ਉਹ ਚੁਕਵਾ ਦਿੱਤਾ ਗਿਆ, ਤਾਂ ਰੋਡ ਦੀ ਇੱਕ ਸਾਈਡ ਤੇ ਕਰ ਦਿੱਤੇ ਗਏ ਨੇ ਧਰਨਾਕਾਰੀ। ਤਾਂ ਇਹ ਤਸਵੀਰਾਂ ਨੇ, ਲੋਕ
ਜਿਹੜੇ ਵੀ ਕੋਈ ਟਰੱਕ 'ਚ ਜਾਂ ਹੋਰ ਪਾਸੇ ਕੋਈ ਲਾਉਣ ਦੀ ਕੋਸ਼ਿਸ਼।
ਪਿਛਲੇ ਲੰਬੇ ਸਮੇਂ ਤੋਂ ਜਾਮ ਦੇ ਵਿੱਚ ਫਸੇ ਹੋਏ ਸੀਗੇ, ਤਾਂ ਹੁਣ ਗੱਲਬਾਤ ਹੈ ਜਿਹੜੀ ਕਿ ਉਹ ਵੀ ਕੀਤੀ ਜਾ ਰਹੀ ਹੈ। ਤਾਂ ਟਰੱਕ ਆਪਰੇਟਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਸੀਗਾ ਕੀਤਾ ਜਾ ਰਿਹਾ ਸੀਗਾ। ਤਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਾਈ ਜਾਵੇ, ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਇੱਥੇ।
ਸ਼ਾਂਤੀ ਨਾਲ ਮੇਰੇ ਵੀਰ ਬੈਠੋ, ਸ਼ਾਂਤੀ ਨਾਲ ਬਹਿ ਜਾਓ ਸਾਈਡ ਤੇ।
ਤਾਂ ਇਹ ਸਿੱਧੀਆਂ ਤਸਵੀਰਾਂ ਨੇ ਲਾਡੋਵਾਲ ਟੋਲ ਦੀਆਂ।
ਮੇਰੀ ਬੇਨਤੀ ਆ ਮੇਰੀ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਤੇ ਤੁਸੀਂ ਵੀ
ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੋਂ ਧਰਨਾਕਾਰੀਆਂ ਨੂੰ ਜਿਹੜਾ ਕਿ ਖਦੇੜਿਆ ਜਾ ਰਿਹਾ, ਸਾਈਡ ਕੀਤਾ ਜਾ ਰਿਹਾ ਹੈ।
ਸਾਈਡ ਤੇ ਹਟ ਜਾਓ ਤੇ ਸਾਡੇ ਬੰਦੇ ਵੀ ਉੱਥੇ ਆ ਕੇ ਬੈਠ ਜਾਂਦੇ ਦਰਿਆ ਤੇ।
ਤਾਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਆਪਸ ਦੇ ਵਿੱਚ ਨਾ ਭਿੜੋ।
ਐਸਪੀ ਸਾਹਿਬ ਨੂੰ ਮੇਰੀ ਬੇਨਤੀ ਆ,
ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਟੋਲ ਪਲਾਜ਼ਾ ਤੋਂ।
ਉਹ
ਤਾਂ ਲਾਡੋਵਾਲ ਟੋਲ ਪਲਾਜ਼ਾ ਇੱਕ ਵਾਰ ਫਿਰ ਤੋਂ ਜਿਹੜਾ ਕਿ ਉਸ ਨੂੰ ਆਮ ਲੋਕਾਂ ਦੇ ਲਈ ਖੁਲਵਾ ਦਿੱਤਾ ਗਿਆ ਹੈ, ਤਾਂ ਟ੍ਰੈਫਿਕ ਹੁਣ ਆਵਾਜਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਜਿਹੜੇ ਮੇਰੇ ਵੀਰ ਇੱਥੇ ਤਮਾਸ਼ਾ ਦੇਖਦੇ ਆ ਲਾਈਨ ਲਾ ਕੇ ਲੰਗਰ ਦੇ, ਇੱਧਰ ਆਓ। ਇੱਧਰ ਆਪਾਂ ਕੀ ਦੇਖਣ ਆਏ ਆ? ਥੋੜਾ ਦੇਖਦੇ ਆ ਮਾਹੌਲ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਤਾਂ ਧਰਨਾਕਾਰੀਆਂ ਨੂੰ ਇੱਥੋਂ ਦੀ ਪੁਲਿਸ ਦੇ ਵੱਲੋਂ ਖਦੇੜਿਆ ਗਿਆ ਹੈ।
ਸਾਰੇ ਮੇਰੇ ਵੀਰਾਂ ਨੂੰ ਤੇ ਇੱਧਰ ਆਓ, ਆ ਕੇ ਤੇ ਗੱਲਬਾਤ ਕਰੋ।
ਤਾਂ ਰੋਡ ਦੋਨਾਂ ਸਾਈਡਾਂ ਤੋਂ ਨੈਸ਼ਨਲ ਹਾਈਵੇ ਉਸ ਨੂੰ ਫਿਰ ਤੋਂ ਜਿਹੜਾ ਕਿ ਚਾਲੂ ਹੈ ਉਹ ਕਰ ਦਿੱਤਾ ਗਿਆ।
ਆਓ ਸਾਰੇ, ਆਓ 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 ਆਓ। ਲੰਗਰ ਆਪਣੇ ਕੋਲ ਦਸ ਹਜ਼ਾਰ ਬੰਦੇ ਦਾ ਲੰਗਰ ਆ, ਲੰਗਰ ਨਹੀਂ ਕਿਤੇ ਜਾਂਦਾ।
ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦਿਗਪਾਲ, Dainik Savera, ਲਾਡੋਵਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।